ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਅੱਜ ਦੀ ਵੀਡੀਓ ਆ ਜਿਹੜੀ ਮੇਰੇ ਲਈ ਬਹੁਤ ਖਾਸ ਹੈ ਜੀ। ਅੱਜ ਮੈਂ ਆਪਣਾ ਸੱਚਾ ਤਜਰਬਾ ਤੁਹਾਡੇ ਨਾਲ ਸਾਂਝਾ ਕਰਨ ਲੱਗੀ ਹਾਂ, ਜਿਸ ਨਾਲ ਮੇਰੀ ਜ਼ਿੰਦਗੀ ਦੀ ਦਸ਼ਾ ਹੀ ਬਦਲ ਦਿੱਤੀ। ਅਗਰ ਮੇਰੀ ਇਸ ਵੀਡੀਓ ਨਾਲ ਤੁਹਾਡਾ ਭਲਾ ਹੋਇਆ ਜੀ, ਤਾਂ ਕਮੈਂਟ ਵਿੱਚ ਵਾਹਿਗੁਰੂ ਲਿਖ ਕੇ ਹਾਜ਼ਰੀ ਜ਼ਰੂਰ ਲਵਾਇਓ ਤੇ ਆਪਣੀ ਰਸਨਾ ਨੂੰ ਪਵਿੱਤਰ ਕਰਨਾ ਜੀ ਵਾਹਿਗੁਰੂ ਬੋਲ ਕੇ, ਜਾਂ ਧੰਨ ਧੰਨ ਗੁਰੂ ਰਾਮਦਾਸ ਮਹਾਰਾਜ ਲਿਖ ਕੇ ਹਾਜ਼ਰੀ ਲਵਾਇਓ ਜੀ। ਧੰਨ ਗੁਰੂ ਰਾਮਦਾਸ ਬੋਲ ਕੇ ਆਪਣੀ ਰਸਨਾ ਨੂੰ ਪਵਿੱਤਰ ਕਰਿਓ ਜੀ। ਮੈਂ ਜੀ ਜਪਜੀ ਸਾਹਿਬ ਦਾ ਪਾਠ ਲਗਾਤਾਰ ਇਸ ਖਾਸ ਵਿਧੀ ਨਾਲ ਕੀਤਾ ਤੇ ਅਖੀਰਲੇ ਦਿਨਾਂ ਤੱਕ ਮੇਰੀ ਜਿਹੜੀ ਮਨੋਕਾਮਨਾ ਉਹ ਪੂਰੀ ਹੋ ਚੁੱਕੀ ਸੀ। ਗੁਰੂ ਮਹਾਰਾਜ ਨੇ ਮੇਰੀ ਅਰਦਾਸ ਆ ਜਿਹੜੀ ਉਹ ਕਬੂਲ ਕੀਤੀ, ਪ੍ਰਵਾਨ ਕੀਤੀ ਜੀ। ਇਹ ਮੇਰੀ ਹੱਡ ਬੀਤੀ ਕਹਾਣੀ ਆ ਜੀ। ਕਿਸੇ ਟਾਈਮ ਮੇਰੇ ਤੇ ਬਹੁਤ ਦੁੱਖ ਸੀ, ਸਿਰ ਭਾਰੀ ਰਹਿੰਦਾ ਸੀ, ਅੱਖਾਂ ਦਾ ਭਾਰੀਪਣ ਵੀ ਬਹੁਤ ਸੀ, ਸਿਰ ਲਗਾਤਾਰ ਦੁਖਦਾ ਰਹਿੰਦਾ ਸੀ ਜੀ। ਦਵਾਈਆਂ ਬਹੁਤ ਖਾ ਲਈਆਂ ਸੀ, ਡਾਕਟਰ ਕਹਿੰਦੇ ਸੀ ਜਿਹੜੀਆਂ ਸਿਰ ਦੀਆਂ ਨਾੜਾਂ ਨੇ ਉਹ ਕਮਜ਼ੋਰ ਹੋ ਚੁੱਕੀਆਂ ਨੇ, ਕੋਈ ਦਵਾਈ ਆ ਜਿਹੜਾ ਜੀ ਨਾ ਉਹਦਾ ਕੋਈ ਅਸਰ ਨਹੀਂ ਹੋ ਰਿਹਾ ਸੀ। ਕੋਈ ਅੰਤ ਨਹੀਂ ਛੱਡਿਆ ਜੀ, ਇੰਨੀਆਂ ਦਵਾਈਆਂ ਲੈ ਲੈ ਕੇ ਥੱਕ ਚੁੱਕੀ ਸੀ, ਸਾਰੇ ਪਾਸੇ ਘੁੰਮ ਕੇ ਪਰੇਸ਼ਾਨ ਹੋ ਚੁੱਕੀ ਸੀਗੀ। ਜਿਹੜਾ ਕਾਰੋਬਾਰ ਆ, ਦੇਖੋ ਜੀ, ਇੱਕ ਬਿਮਾਰੀ ਤਾਂ ਲਹਿਦਾ ਸੀ, ਪਰ ਜਿਹੜਾ ਕਾਰੋਬਾਰ ਆ ਉਹ ਵੀ ਡੁੱਬਣ ਲੱਗ ਗਿਆ ਸੀ। ਘਰ ਵਿੱਚ ਕਲੇਸ਼ ਬਹੁਤ ਜ਼ਿਆਦਾ ਰਹਿੰਦਾ ਸੀ। ਦੇਖੋ ਜੀ, ਤੁਹਾਨੂੰ ਵੀ ਪਤਾ ਜਦੋਂ ਘਰ 'ਚ ਪੈਸੇ ਦੀ ਤੰਗੀ ਆ ਜਾਵੇ ਨਾ, ਫਿਰ ਘਰ ਦੇ ਜੀਅ ਆ ਜਿਹੜੇ ਉਹ ਆਪਸ 'ਚ ਖਿਝਣ ਲੱਗ ਪੈਂਦੇ ਨੇ, ਘਰ 'ਚ ਕਲੇਸ਼ ਆਮ ਰਹਿਣ ਲੱਗ ਜਾਂਦਾ ਆ। ਇੱਕ ਦੂਜੇ ਨੂੰ ਦੇਖ ਕੇ ਮਨ 'ਚ ਕੜਵਾਹਟ ਪੈਦਾ ਹੋ ਜਾਂਦੀ ਆ, ਘਰ ਵਿੱਚ ਕਲੇਸ਼ ਫਿਰ ਦਿਨੋਂ ਦਿਨ ਵੱਧਦਾ ਰਹਿੰਦਾ। ਫਿਰ ਦੇਖੋ ਜੀ, ਜਦੋਂ ਘਰ 'ਚ ਕਲੇਸ਼ ਰਹਿੰਦਾ ਫਿਰ ਸਿਹਤ ਦਾ ਖਰਾਬ ਹੋਣਾ ਵੀ ਲਾਜ਼ਮੀ ਹੀ ਆ, ਹਨਾ? ਠੀਕ ਆ ਜੀ। ਮਨ ਨਿਰਾਸ਼ ਰਹਿਣ ਲੱਗ ਜਾਂਦਾ ਬੰਦੇ ਦਾ ਜੀ। ਦੇਖੋ ਜੀ, ਘਰ 'ਚ ਕਲੇਸ਼ ਰਹਿਣਾ ਇਹ ਆਮ ਗੱਲ ਹੁੰਦੀ ਆ। ਜਦੋਂ ਆਪਣੇ ਕੋਲੇ ਪੈਸੇ ਦੀ ਤੰਗੀ ਹੋਵੇ ਨਾ, ਕਿੱਲਤ ਹੋਵੇ, ਜਦੋਂ ਕਿਸੇ ਪਾਸੇ ਕੰਮ ਨਹੀਂ ਬਣ ਰਿਹਾ ਹੁੰਦਾ, ਫਿਰ ਮਨ ਵੀ ਨਿਰਾਸ਼ ਹੋ ਜਾਂਦਾ। ਜਦੋਂ ਘਰ 'ਚ ਦੁੱਖ ਕਲੇਸ਼ ਰਹਿੰਦੇ ਨੇ, ਫਿਰ ਉਹ ਘਰ 'ਚ ਦੇਖੋ ਜੀ ਬਰਕਤ ਨਹੀਂ ਰਹਿੰਦੀ। ਸਿਆਣੇ ਕਹਿੰਦੇ ਹੁੰਦੇ ਸੀ, ਜਦੋਂ ਘਰ 'ਚ ਕਲੇਸ਼ ਰਹਿਣ ਲੱਗ ਜਾਵੇ, ਤੁਸੀਂ ਐਂ ਸਮਝ ਲਓ ਉਸ ਘਰ ਦੀ ਬਰਕਤ ਆ ਜਿਹੜੀ ਉਹ ਚਲੇ ਗਈ ਆ। ਠੀਕ ਆ ਜੀ, ਇਸ ਲਈ ਰਲ ਮਿਲ ਕੇ ਰਿਹਾ ਕਰੋ, ਗੁਰੂ ਮਹਾਰਾਜ ਦੇ ਲੜ ਲੱਗੋ। ਫਿਰ ਜੀ ਮੈਂ ਕੀ ਕੀਤਾ, ਮੈਂ ਗੁਰੂ ਘਰ ਜਾਣਾ ਸ਼ੁਰੂ ਕਰ ਦਿੱਤਾ। ਦੇਖੋ ਜੀ, ਕਹਿੰਦੇ ਹੁੰਦੇ ਆ ਨਾ, ਜਦੋਂ ਬੰਦਾ ਨਿਰਾਸ਼ ਹੁੰਦਾ, ਅੰਦਰੋਂ ਟੁੱਟ ਗਿਆ ਹੁੰਦਾ, ਜਾਂ ਤਾਂ ਫਿਰ ਉਹ ਮਾੜੀ ਸੰਗਤ 'ਚ ਪੈ ਜਾਂਦਾ ਜਾਂ ਫਿਰ ਉਹ ਚੰਗੀ ਸੰਗਤ 'ਚ ਪੈ ਜਾਂਦਾ ਹੈ। ਠੀਕ ਆ ਜੀ। ਪਰ ਤੁਸੀਂ ਜੀ ਬੁਰੀ ਸੰਗਤ ਤੋਂ ਬਚਣ ਦੀ ਕੋਸ਼ਿਸ਼ ਕਰਿਆ ਕਰੋ, ਗੁਰੂ ਘਰ ਜਾਇਆ ਕਰੋ, ਗੁਰੂ ਮਹਾਰਾਜ ਦੇ ਲੜ ਲੱਗੋ, ਉਸ ਤੋਂ ਵੱਡਾ ਕੁਛ ਨਹੀਂ ਹੈਗਾ। ਮੈਂ ਗੁਰੂ ਘਰ ਜਾਣਾ ਸ਼ੁਰੂ ਕੀਤਾ ਜੀ। ਫਿਰ ਸਾਡੇ ਪਿੰਡ 'ਚ ਨਾ ਇੱਕ ਬਜ਼ੁਰਗ ਬਾਬਾ ਜੀ ਖਾਸੇ ਟਾਈਮ ਤੋਂ ਬਾਹਰੋਂ ਪਿੰਡੋਂ ਆ ਕੇ ਰਹਿਣ ਲੱਗੇ ਹੋਏ ਸੀ, ਗੁਰੂ ਘਰ ਦੀ ਸੇਵਾ ਕਰਦੇ ਸੀ ਜੀ ਉਹ।
ਉਹਨਾਂ ਨੂੰ ਮੇਰਾ ਸਾਰੇ ਹਾਲ ਦਾ ਪਤਾ ਸੀ ਵੀ ਕੀ ਇਸ ਟਾਈਮ ਘਰ ਦੀ ਤੰਗੀ ਆ ਜਾਂ ਕੀ ਹਾਲਾਤ ਨੇ ਜਾਂ ਕੀ ਬੀਤ ਰਹੀ ਹੈ। ਦੇਖੋ ਜੀ, ਜਦੋਂ ਘਰ 'ਚ ਕਲੇਸ਼ ਹੋਵੇ ਹਨਾ, ਫਿਰ ਕਿਸੇ ਤੋਂ ਛੁਪਿਆ ਤਾਂ ਨਹੀਂ ਰਹਿੰਦਾ ਹੁੰਦਾ, ਤੁਸੀਂ ਆਪ ਜਾਣਦੇ ਹੋ। ਬਾਬਾ ਜੀ ਨੂੰ ਪਤਾ ਸੀ ਵੀ ਮੈਂ ਬਿਮਾਰ ਬਹੁਤ ਰਹਿੰਦੀ ਹਾਂ। ਬਾਬਾ ਜੀ, ਜਦੋਂ ਮੈਂ ਗਈ ਜੀ ਗੁਰਦੁਆਰੇ ਜਾਣਾ ਸ਼ੁਰੂ ਕੀਤਾ ਤਾਂ ਪਿੰਡ ਦੇ ਬਾਬਾ ਜੀ ਨੇ ਮੈਨੂੰ ਮੇਰੇ ਕੰਨ 'ਚ ਆ ਕੇ ਹੌਲੀ ਦੇਣੇ ਕਿਹਾ, ਕਹਿੰਦੇ ਧੀਆ, ਕਹਿੰਦੇ ਜਪਜੀ ਸਾਹਿਬ ਦਾ ਪਾਠ ਸ਼ੁਰੂ ਕਰਦੇ, ਲਗਾਤਾਰ 13 ਦਿਨ ਕਰਦੇ। ਜਪਜੀ ਸਾਹਿਬ ਦਾ ਕਹਿੰਦਾ ਜਿਹੜਾ ਪਾਠ ਉਹ ਤੇਰਾ ਸਭ ਤੋਂ ਵੱਡਾ ਹਥਿਆਰ ਆ। ਬਾਬਾ ਜੀ ਨੇ ਕਿਹਾ ਜਦੋਂ ਸਵੇਰੇ ਉੱਠਦੇ ਹੋ ਨਾ, ਤੁਹਾਡੀ ਅੱਖ ਖੁੱਲ੍ਹਦੀ ਆ, ਕਿਸ ਵੇਲੇ ਅੱਖ ਖੁੱਲ੍ਹਦੀ ਆ? ਦੇਖੋ ਜੀ, ਕਈਆਂ ਮੇਰੀਆਂ ਭੈਣਾਂ, ਵੀਰ, ਮਾਮਾ, ਪਿਓ, ਦਾਦੇ, ਪੜਦਾਦੇ, ਨਾਨੀਆਂ, ਕਈਆਂ ਦੀ ਹੁੰਦੀ ਆ ਅੱਖ 2-3 ਵਜੇ ਖੁੱਲ੍ਹਦੀ ਆ। ਬਾਬਾ ਜੀ ਕਹਿੰਦੇ ਜਦੋਂ ਵੀ ਧੀਏ ਤੇਰੀ ਅੱਖ ਖੁੱਲ੍ਹਦੀ ਆ ਨਾ, ਇਸ਼ਨਾਨ ਕਰਨ ਤੋਂ ਪਹਿਲਾਂ ਹੀ ਬੈੱਡ ਦੇ ਉੱਪਰ ਚੌਂਕੜਾ ਮਾਰ ਕੇ ਬੈਠ ਜਾ, ਨੇਤਰ ਮੂੰਦ ਕੇ ਜਪਜੀ ਸਾਹਿਬ ਦਾ ਜਾਪ ਕਰਨਾ ਸ਼ੁਰੂ ਕਰ ਦੇ। ਦੇਖੋ ਜੀ, ਜਪਜੀ ਸਾਹਿਬ ਦਾ ਪਾਠ ਕਹਿੰਦੇ ਉਹ ਜਾਪ, ਉਹ ਕਹਿੰਦੇ ਬਾਬਾ ਜੀ ਕਹਿੰਦੇ ਉੱਠ ਕੇ ਉੱਥੇ ਹੀ ਚੌਂਕੜਾ ਮਾਰ ਕੇ ਜਪਜੀ ਸਾਹਿਬ ਦਾ ਪਾਠ ਕਰਨਾ ਸ਼ੁਰੂ ਕਰ ਦੇ। ਕਹਿੰਦੇ ਜੇਕਰ ਫਿਰ ਬਾਬਾ ਜੀ ਨੇ ਐਂ ਵੀ ਕਿਹਾ, ਕਹਿੰਦੇ ਜੇਕਰ ਵਿੱਚ ਬਹੁਤ ਮਾਵਾਂ ਹੁੰਦੀਆਂ ਨੇ, ਬਜ਼ੁਰਗ ਮਾਵਾਂ ਹੁੰਦੀਆਂ ਜਿਨ੍ਹਾਂ ਵਿਚਾਰੀਆਂ ਨਹੀਂ ਪੜ੍ਹੀਆਂ ਲਿਖੀਆਂ, ਉਹਨਾਂ ਨੂੰ ਜਪਜੀ ਸਾਹਿਬ ਦਾ ਪਾਠ ਨਹੀਂ ਆਉਂਦਾ। ਉਹ ਕਹਿੰਦੇ ਜਿਹਨੂੰ ਜੀ ਜਪਜੀ ਸਾਹਿਬ ਦਾ ਪਾਠ ਕੰਠ ਆ ਠੀਕ ਆ, ਜਿਨ੍ਹਾਂ ਨੂੰ ਨਹੀਂ ਆਉਂਦਾ ਕਰਨਾ, ਕਹਿੰਦੇ ਜੀ ਮੂਲ ਮੰਤਰ ਦਾ ਜਾਪ ਕਰਨਾ ਸ਼ੁਰੂ ਕਰ ਦਿਓ। ਬਾਬਾ ਜੀ ਕਹਿੰਦੇ ਧੀਏ ਜੇ ਤੂੰ ਹਰ ਰੋਜ਼ ਇਸੇ ਤਰ੍ਹਾਂ ਕਰੇਂਗੀ ਨਾ, ਫਿਰ ਗੁਰੂ ਸਾਹਿਬ ਕਹਿੰਦੇ ਤੁਹਾਡੀ ਜ਼ਿੰਦਗੀ ਵਿੱਚ ਤਬਦੀਲੀ ਲੈ ਕੇ ਆਉਣਗੇ, ਤੁਹਾਡਾ ਦਿਨ ਹੀ ਬਦਲ ਜਾਊਗਾ। ਕਿਉਂਕਿ ਕਹਿੰਦੇ ਜੀ ਤੇਰੇ ਦਿਨ ਦੀ ਸ਼ੁਰੂਆਤ ਆ ਜਿਹੜੀ ਉਹ ਜਪਜੀ ਸਾਹਿਬ ਤੋਂ ਹੋ ਰਹੀ ਆ। ਕਿਉਂਕਿ ਕਹਿੰਦੇ ਨੇ ਜੀ ਜਿਹਦੀ ਸ਼ੁਰੂਆਤ ਜਪਜੀ ਸਾਹਿਬ ਤੋਂ ਹੁੰਦੀ ਆ ਨਾ, ਉਹਦੀ ਜ਼ਿੰਦਗੀ ਹੀ ਬਦਲ ਜਾਂਦੀ ਆ। ਮੈਂ ਜੀ ਲਗਾਤਾਰ ਬਾਬਾ ਜੀ ਦੇ, ਉਹਨਾਂ ਬਜ਼ੁਰਗ ਬਾਬਾ ਜੀਆਂ ਦੇ ਕਹਿਣ ਤੇ 13 ਦਿਨ ਜਪਜੀ ਸਾਹਿਬ ਦਾ ਪਾਠ ਕੀਤਾ। ਮੇਰੇ ਸਿਰ ਦਾ ਦਰਦ ਜਿਹੜਾ ਜੀ, ਮੇਰੇ ਸਿਰ ਦੀਆਂ ਨਾੜਾਂ ਕਮਜ਼ੋਰ ਹੋ ਚੁੱਕੀਆਂ ਸੀ, ਉਹ ਬਿਲਕੁਲ ਠੀਕ ਹੋ ਗਈਆਂ। ਜਿਹੜਾ ਕੰਮ ਜੀ ਮੈਨੂੰ 2-4 ਸਾਲ 'ਚ ਦਵਾਈਆਂ ਨੇ ਨਹੀਂ ਕੀਤਾ, ਉਹ 13 ਦਿਨਾਂ 'ਚ ਮੈਨੂੰ ਜਪਜੀ ਸਾਹਿਬ ਦੇ ਪਾਠ ਨੇ ਮੈਨੂੰ ਤਾਰਤਾ। ਘਰ 'ਚੋਂ ਕਲੇਸ਼ ਆ ਜਿਹੜਾ ਜੀ ਉਹ ਖਤਮ ਹੋਣ ਲੱਗ ਗਿਆ ਹੌਲੀ ਹੌਲੀ, ਕਾਰੋਬਾਰ 'ਚ ਹੌਲੀ ਹੌਲੀ ਵਾਧਾ ਹੋਣ ਲੱਗ ਗਿਆ। ਦੇਖੋ ਜੀ, ਕਹਿੰਦੇ ਹੁੰਦੇ ਨਾ, ਦੇਖੋ ਜੀ ਦਵਾਈਆਂ ਨੇ ਅਸਰ ਨਹੀਂ ਕੀਤਾ, ਕਹਿੰਦੇ ਹੁੰਦੇ ਨੇ ਗੁਰੂ ਮਹਾਰਾਜ ਵੀ ਕਿਸੇ ਨਾ ਕਿਸੇ ਰੂਪ 'ਚ ਆਉਂਦੇ ਨੇ। ਜਦੋਂ ਗੁਰੂ ਮਹਾਰਾਜ ਨੇ ਤੁਹਾਨੂੰ ਆਪਣੇ ਨਾਲ ਜੋੜਨਾ ਹੋਵੇ ਨਾ, ਫਿਰ ਉਹ ਕਿਸੇ ਨਾ ਕਿਸੇ ਰੂਪ 'ਚ ਆ ਕੇ ਤੁਹਾਨੂੰ, ਕਿਸੇ ਇਨਸਾਨ ਦੇ ਰੂਪ 'ਚ ਆ ਕੇ ਤੁਹਾਡੀ ਮਦਦ ਕਰਦੇ ਨੇ। ਦੇਖੋ ਜੀ, ਉਹ ਮੈਂ ਇੰਨੇ ਚਿਰ ਦੀ ਫਿਰ ਰਹੀ ਸੀ, ਮੇਰਾ ਸਿਰ ਬਹੁਤ ਫਟਦਾ ਹੁੰਦਾ ਸੀ, ਬਹੁਤ ਦੁਖਦਾ ਹੁੰਦਾ ਸੀ, ਮੈਂ ਘੁੰਮ ਰਹੀ ਸੀ, ਫਿਰ ਰਹੀ ਸੀ, ਹੈ ਨਾ।
ਪਰ ਉਹ ਬਾਬਾ ਜੀਆਂ ਨੇ ਆ ਕੇ, ਕਹਿੰਦੇ ਨਹੀਂ ਹੁੰਦੇ ਵੀ ਰੱਬ ਕਿਸੇ ਰੂਪ 'ਚ ਆਇਆ, ਉਹਨਾਂ ਨੇ ਆ ਕੇ ਮੈਨੂੰ ਤਾਰਤਾ। ਮੇਰੇ ਦੁੱਖ ਉਹਨਾਂ ਨੇ ਸੁਣਨੇ ਸੀ, ਹਨਾ, ਮੇਰੇ ਦੁੱਖੋਂ ਜਿਹੜੇ ਉਹਨਾਂ ਨੇ ਝੋਲੀਓਂ ਕੱਢ ਲਏ, ਸੁੱਖ ਝੋਲੀ ਪਾ ਤੇ। ਜਪਜੀ ਸਾਹਿਬ ਦਾ ਜਾਪ ਕਰਨ ਨਾਲ, ਹਨਾ, ਕਹਿੰਦੇ ਮੈਨੂੰ ਸਾਰੇ ਦੁੱਖਾਂ ਤੋਂ ਰਾਹਤ ਮਿਲ ਗਈ। ਫਿਰ ਜੀ ਬਾਬਾ ਜੀ ਨੇ ਕਿਹਾ, ਕਹਿੰਦੇ ਦੇਖ ਜੀ, ਹੁਣ ਤੂੰ ਹੋਰ ਸੇਵਾ ਲੈ ਲਾ, ਤੇਤੋਂ ਹੋਰ ਸੇਵਾ ਮੰਗ ਰਹੇ ਨੇ ਮਹਾਰਾਜ, ਹਨਾ। ਕਹਿੰਦੇ ਤੂੰ ਅੰਮ੍ਰਿਤ ਵੇਲਾ ਸਾਂਭ ਲਾ, ਅੰਮ੍ਰਿਤ ਵੇਲੇ ਬ੍ਰਹਮ ਮੂਹਰਤ ਵੇਲੇ ਕਹਿੰਦੇ ਜਾ ਕੇ ਹਰ ਰੋਜ਼ 5 ਜਪਜੀ ਸਾਹਿਬ ਦੇ ਪਾਠ 13 ਦਿਨ ਕਰ ਲਾ ਲਗਾਤਾਰ। ਮਤਲਬ ਇੱਕ ਦਿਨ 'ਚ 5 ਪਾਠ ਕਰ ਜਪਜੀ ਸਾਹਿਬ ਦੇ, ਇੱਕ ਦਿਨ 'ਚ 5 ਪਾਠ 13 ਦਿਨਾਂ 'ਚ ਤੁਸੀਂ ਦੇਖ ਲਓ ਜੀ, 13 ਦਿਨਾਂ 'ਚ ਤੁਸੀਂ 5 5 5 ਪਾਠ ਕਰਕੇ ਸੰਪੂਰਨ ਕਰਨੇ ਨੇ ਜੀ। ਠੀਕ ਹੈ ਨਾ ਜੀ। ਮਹਾਰਾਜ ਨੇ ਜਿਵੇਂ ਕਹਿੰਦੇ ਜੀ ਸੇਵਾ ਲਈ, ਬਹੁਤ ਧੰਨ ਭਾਗ ਵੀ ਮਹਾਰਾਜ ਨੇ ਸੇਵਾ ਲਈ ਮੇਰੇ ਤੋਂ। ਕਹਿੰਦੇ ਹੁੰਦੇ ਨਿਤਨੇਮ ਦੀ ਸੇਵਾ ਜੀ ਕਿਸੇ ਕਿਸੇ ਨੂੰ ਹੀ ਮਿਲਦੀ ਆ। ਕਹਿੰਦੇ ਹੁੰਦੇ ਨੇ ਚਾਹੇ ਗੁਰਦੁਆਰੇ ਦੀ ਕੰਧ ਘਰ ਨਾਲ ਹੋਵੇ, ਪਰ ਉਹਦੇ ਹੁਕਮ ਤੋਂ ਬਿਨਾਂ ਗੁਰੂ ਘਰ ਨਹੀਂ ਜਾਇਆ ਜਾ ਸਕਦਾ। ਜੇ ਉਹਦਾ ਹੁਕਮ ਹੋਊ ਤਾਂ ਹੀ ਤੁਸੀਂ ਗੁਰੂ ਘਰ ਜਾ ਸਕਦੇ ਹੋ, ਨਹੀਂ ਤਾਂ ਚਾਹੇ ਜੀ ਕਹਿੰਦੇ ਹੁੰਦੇ ਆ ਕੰਧ ਨਾਲ ਕੰਧ ਹੋਵੇ ਗੁਰਦੁਆਰੇ ਦੀ ਆਪਣੇ ਘਰ ਨਾਲ, ਤਾਂ ਵੀ ਨਹੀਂ ਜਾਇਆ ਜਾ ਸਕਦਾ। ਫਿਰ ਜੀ ਗੁਰੂ ਰਾਮਦਾਸ ਜੀ ਨੇ ਮੇਰੇ ਦਿਨ ਜਿਹੜੇ ਬਦਲਣੇ ਸ਼ੁਰੂ ਕਰ ਦਿੱਤੇ, ਬਹੁਤ ਕਿਰਪਾ ਹੋਈ ਮਹਾਰਾਜ ਦੀ। ਗੱਲ ਦੇਖੋ ਜੀ ਉਹੀ ਹੁੰਦੀ ਆ, ਸ਼ਰਧਾ ਤੇ ਵਿਸ਼ਵਾਸ ਦੀ ਹੁੰਦੀ ਆ। ਜੇ ਤੁਸੀਂ ਸ਼ਰਧਾ, ਤੁਹਾਡਾ ਭਰੋਸਾ ਤੁਹਾਡੇ ਗੁਰੂ ਮਹਾਰਾਜ ਤੇ, ਜਿੱਡੀ ਮਰਜ਼ੀ ਔਕੜ, ਜਿੱਡੀ ਮਰਜ਼ੀ ਮੁਸੀਬਤ ਹੋਵੇ, ਤੁਹਾਡੀ ਦਿਨਾਂ 'ਚ ਪੱਧਰੀ ਹੋ ਜਾਊਗੀ, ਜੇ ਤੁਹਾਨੂੰ ਵਿਸ਼ਵਾਸ ਆ, ਜੇ ਤੁਹਾਨੂੰ ਯਕੀਨ ਆ। ਠੀਕ ਆ ਨਾ ਜੀ। ਜੇ ਤੁਹਾਨੂੰ ਯਕੀਨ ਹੀ ਨਹੀਂ ਹੈਗਾ, ਫਿਰ ਤੁਸੀਂ ਜਿੰਨੀ ਮਰਜ਼ੀ ਬਾਣੀ ਪੜ੍ਹ ਲਓ, ਜਿੰਨੇ ਮਰਜ਼ੀ ਜਾਪ ਕਰ ਲਓ, ਕੋਈ ਫਾਇਦਾ ਨਹੀਂ, ਉਹ ਵਿਅਰਥ ਨੇ ਜੀ। ਕਹਿੰਦੇ ਹੁੰਦੇ ਆ ਨਾ ਜੀ, ਬਾਣੀ 'ਚ ਬਹੁਤ ਅਨਮੋਲ ਆ ਜਿਹੜੇ ਰਾਜ ਛੁਪੇ ਹੋਏ ਨੇ। ਜੇਕਰ ਤੁਸੀਂ ਉਹ ਰਾਜ ਨੂੰ ਲੱਭ ਸਕਦੇ ਹੋ ਜੀ, ਭਾਗਾਂ ਵਾਲਿਓ ਤਾਂ ਹੀ ਲੱਭ ਸਕਦੇ ਹੋ। ਅੰਮ੍ਰਿਤ ਵੇਲਾ ਸਾਂਭਣਾ ਸ਼ੁਰੂ ਕਰ ਦਿਓ, 2 ਤੋਂ 3 ਵਿਚਕਾਰ ਜਿਹਦੀ ਅੱਖ ਖੁੱਲ੍ਹਦੀ ਆ। ਮੈਂ ਨਹੀਂ ਤੁਹਾਨੂੰ ਕਹਿੰਦੀ ਤੁਸੀਂ ਉੱਠ ਕੇ ਇਸ਼ਨਾਨ ਪਾਣੀ ਕਰਕੇ ਬੈਠੋ, ਉੱਥੇ ਹੀ ਚੌਂਕੜਾ ਮਾਰ ਕੇ ਜੀ ਤੁਸੀਂ ਮੂਲ ਮੰਤਰ ਦਾ ਜਾਪ ਵੀ ਸ਼ੁਰੂ ਕਰ ਦੋਗੇ, ਤੁਹਾਨੂੰ ਜ਼ਿੰਦਗੀ ਦੀ ਹਰ ਇੱਕ ਖੁਸ਼ੀ ਮਿਲ ਜੂਗੀ, ਹਰ ਸੁੱਖ ਤੁਹਾਡੀ ਝੋਲੀ ਪੈ ਜਾਣਗੇ। ਜ਼ਰੂਰੀ ਨਹੀਂ ਵੀ ਤੁਸੀਂ 2 ਵਜੇ ਤੋਂ ਉੱਠ ਕੇ ਹੀ ਬੈਠੇ ਰਹਿਣਾ, ਲਗਾਤਾਰ ਬੈਠੇ ਰਹਿਣਾ, ਕਿਉਂਕਿ ਕਈਆਂ ਦਾ ਮਨ ਹੁੰਦਾ ਜੀ ਭਟਕ ਜਾਂਦਾ ਬਹੁਤ, ਬਾਣੀ 'ਚ ਨਹੀਂ ਲੱਗਦਾ। ਤੁਸੀਂ ਉੱਠੋ, ਉੱਥੇ ਹੀ ਚੌਂਕੜਾ ਮਾਰ ਕੇ ਬੈਠੋ, ਮੂਲ ਮੰਤਰ ਦਾ ਜਾਪ ਸ਼ੁਰੂ ਕਰ ਦਿਓ। 5-7 ਮਿੰਟ ਮੂਲ ਮੰਤਰ ਦਾ ਜਾਪ ਕਰੋ, ਤੁਸੀਂ ਦੁਬਾਰਾ ਤੋਂ ਸੌਂ ਸਕਦੇ ਹੋ ਜੀ। ਦੁਬਾਰੇ ਉੱਠ ਕੇ ਤੁਸੀਂ 4 ਵਜੇ, 5 ਵਜੇ ਅੰਮ੍ਰਿਤ ਵੇਲੇ ਉੱਠ ਕੇ ਗੁਰੂ ਘਰ ਜਾਓ, ਬਾਣੀ ਪੜ੍ਹੋ, ਸਾਰੀ ਸੰਗਤ 'ਚ ਬੈਠ ਕੇ ਅਰਦਾਸ ਕਰੋ ਜੀ। ਸਾਰੀ ਸੰਗਤ 'ਚ ਬੈਠ ਕੇ ਅਰਦਾਸ ਕਰੋਗੇ, ਕਹਿੰਦੇ ਨੇ ਜੀ ਗੁਰੂ ਮਹਾਰਾਜ ਜਲਦੀ ਉਹ ਅਰਦਾਸ ਨੂੰ ਕਬੂਲ ਕਰਦੇ ਨੇ, ਪ੍ਰਵਾਨ ਕਰਦੇ ਨੇਗੇ। ਜੇ ਤੁਸੀਂ ਸਾਰੀ ਸੰਗਤ 'ਚ ਬੈਠ ਕੇ ਅਰਦਾਸ ਬੇਨਤੀ ਕਰੋਗੇ ਨਾ ਜੀ, ਤਾਂ ਗੁਰੂ ਮਹਾਰਾਜ ਜੀ ਜਲਦੀ ਸੁਣਦੇ ਨੇ ਉਹ ਅਰਦਾਸ ਬੇਨਤੀ। ਕਹਿੰਦੇ ਜੀ ਤੁਹਾਡੇ ਇੱਕ ਘਰ 'ਚ ਇੱਕ ਬੱਚੇ ਦਾ, ਇੱਕ ਧੀ ਦਾ, ਇੱਕ ਮਾਂ ਦਾ, ਇੱਕ ਪਿਓ ਦਾ, ਕਿਸੇ ਵੀ ਜਾਣੇ ਦਾ, ਇੱਕ ਜਾਣੇ ਦਾ ਜਪਜੀ ਸਾਹਿਬ ਦਾ ਪਾਠ ਕਰਿਆ, ਕਹਿੰਦੇ ਜੀ ਸਾਰੇ ਪਰਿਵਾਰ ਨੂੰ ਲੈ ਕੇ ਤਰ ਜਾਂਦਾ।
ਕੋਈ ਇੱਕ ਜਾਣਾ ਵੀ ਤੁਹਾਡੇ ਘਰ 'ਚ ਬੈਠ ਕੇ ਬਾਣੀ ਪੜ੍ਹ ਲੂ ਨਾ ਜੀ, ਚਾਹੇ ਜਪਜੀ ਸਾਹਿਬ ਆ, ਚਾਹੇ ਸੁਖਮਨੀ ਸਾਹਿਬ ਆ, ਚੌਪਈ ਸਾਹਿਬ ਆ, ਬ੍ਰਹਮ ਕਵਚ ਆ, ਕਿਸੇ ਵੀ ਬਾਣੀ ਦਾ ਉਹ ਜਾਪ ਕਰ ਲੂਗਾ, ਤੁਹਾਡੇ ਸਾਰੇ ਪਰਿਵਾਰ ਨੂੰ ਉਹ ਕਹਿੰਦੇ ਜੀ ਤਰ ਜਾਣਗੇ, ਹਨਾ। ਕਿਸੇ ਇੱਕ ਦੀ ਬਾਣੀ ਪੜ੍ਹੀ ਸਾਰੇ ਪਰਿਵਾਰ ਨੂੰ ਲੈ ਕੇ ਤਰ ਜਾਂਦੇ ਨੇ। ਸੋ ਇੱਕ ਨਾ ਇੱਕ ਜਾਣਾ ਘਰ 'ਚ ਮੈਂਬਰ ਬਾਣੀ ਜ਼ਰੂਰ ਪੜ੍ਹਿਆ ਕਰੋ, ਅੰਮ੍ਰਿਤ ਵੇਲਾ ਜ਼ਰੂਰ ਸਾਂਭਿਆ ਕਰੋ ਜੀ, ਠੀਕ ਹੈ ਨਾ ਜੀ। ਵੱਧ ਤੋਂ ਵੱਧ ਗੁਰੂ ਮਹਾਰਾਜ ਵਾਲੇ ਬਣਿਓ, ਗੁਰੂ ਮਹਾਰਾਜ ਦੇ ਲੜ ਲੱਗੋ ਜੀ। ਕਿਰਪਾ ਕਰਿਆ ਕਰੋ, ਜਿਸ ਦਿਨ ਤੁਸੀਂ ਪਾਠ ਆਰੰਭ ਕਰਦੇ ਹੁੰਦੇ ਹੋ ਉਸ ਦਿਨ ਦੇਗ ਬਣਾ ਕੇ ਜ਼ਰੂਰ ਕੋਲ ਰੱਖਿਆ ਕਰੋ, ਭੋਗ ਜ਼ਰੂਰ ਲਵਾਇਆ ਕਰੋ, ਕੋਲ ਜਲ ਜ਼ਰੂਰ ਰੱਖਿਆ ਕਰੋ, ਜੋਤ ਜ਼ਰੂਰ ਲਗਾ ਕੇ ਰੱਖਿਆ ਕਰੋ ਜੀ। ਜੋਤ ਦੇਸੀ ਘਿਓ ਦੀ ਰੋਜ਼ ਲਗਾਇਆ ਕਰੋ ਗੁਰੂ ਮਹਾਰਾਜ ਅੱਗੇ, ਰੋਜ਼ ਖੜ੍ਹ ਕੇ ਗੁਰੂ ਮਹਾਰਾਜ ਅੱਗੇ ਅਰਦਾਸ ਕਰਿਆ ਕਰੋ। ਫਿਰ ਜੀ ਜਿੱਦਣੇ ਤੁਹਾਡਾ ਪਾਠ ਸੰਪੂਰਨ ਹੁੰਦਾ ਹੁੰਦਾ ਨਾ, ਉਸ ਦਿਨ ਵੀ ਤੁਸੀਂ ਦੇਗ ਬਣਾ ਕੇ ਜੀ ਗੁਰੂ ਮਹਾਰਾਜ ਅੱਗੇ ਅਰਦਾਸ ਕਰਿਆ ਕਰੋ, ਅਰਦਾਸ ਬੇਨਤੀ ਕਰਿਆ ਕਰੋ। ਅਰਦਾਸ ਬੇਨਤੀ ਤੁਸੀਂ ਕੀ ਕਰਨੀ ਆ ਜੀ, ਜਿਹੜਾ ਵੀ ਤੁਹਾਡੀ ਕੋਈ ਦੁੱਖ ਤਕਲੀਫ ਆ, ਕੋਈ ਘਰ 'ਚ ਬਿਮਾਰੀ ਆ, ਕੋਈ ਤੁਹਾਡਾ ਕਾਰਜ ਸਿੱਧ ਨਹੀਂ ਹੋ ਰਿਹਾ, ਕੋਈ ਹੋਰ ਪਰੇਸ਼ਾਨੀ ਚੱਲ ਰਹੀ ਆ, ਕੋਈ ਮਾਨਸਿਕ ਪਰੇਸ਼ਾਨੀ ਆ ਤੁਹਾਡੀ ਜ਼ਿੰਦਗੀ 'ਚ, ਤਾਂ ਤੁਸੀਂ ਪਾਠ ਕਰਨ ਤੋਂ ਪਹਿਲਾਂ ਤੁਸੀਂ ਗੁਰੂ ਮਹਾਰਾਜ ਅੱਗੇ ਅਰਦਾਸ ਕਰਨੀ ਆ। ਇਸ ਤੋਂ ਬਾਅਦ ਜਦੋਂ ਤੁਹਾਡਾ ਪਾਠ ਸੰਪੂਰਨ ਹੋ ਜਾਂਦਾ, ਉਸ ਤੋਂ ਬਾਅਦ ਉਪਰੰਤ ਵੀ ਤੁਸੀਂ ਜੀ ਗੁਰੂ ਮਹਾਰਾਜ ਅੱਗੇ ਅਰਦਾਸ ਕਰਨੀ ਆ ਵੀ ਜਿਹੜਾ ਤੁਹਾਡਾ ਕਾਰਜ ਸੀ ਜਿਹੜਾ ਉਹ ਸਿੱਧ ਨਹੀਂ ਹੋ ਰਿਹਾ, ਵੀ ਗੁਰੂ ਮਹਾਰਾਜ ਜੀ ਤੁਸੀਂ ਆਪ ਸਹਾਈ ਹੋ ਕੇ, ਹਾਜ਼ਰ ਨਾਜ਼ਰ ਹੋ ਕੇ ਮੇਰੇ ਇਹ ਕਾਰਜ ਨੂੰ ਸਿੱਧ ਕਰੋ, ਮੇਰੇ ਦੁੱਖਾਂ ਦਾ ਨਾਸ ਕਰੋ, ਸੁੱਖਾਂ ਦਾ ਵਾਸ ਕਰੋ। ਸਰਬੱਤ ਦਾ ਭਲਾ ਜੀ ਜ਼ਰੂਰ ਮੰਗਿਆ ਕਰੋ ਤੇ ਗੁਰੂ ਮਹਾਰਾਜ ਨੂੰ ਕਿਹਾ ਕਰੋ ਵੀ ਵੱਧ ਤੋਂ ਵੱਧ ਨਿਤਨੇਮ ਦੀਆਂ ਦਾਤਾਂ ਮੇਰੀ ਝੋਲੀ ਪਾਓ, ਨਿਤਨੇਮ ਨਾਲ ਮੈਨੂੰ ਜੋੜ ਕੇ ਰੱਖੋ, ਠੀਕ ਆ। ਤੇ ਇੱਕ ਗੱਲ ਦਾ ਖਾਸ ਧਿਆਨ ਰੱਖਿਆ ਕਰੋ ਜੀ ਤੁਸੀਂ, ਜਿਹੜੇ ਤੁਹਾਡੇ ਮਹਾਰਾਜ ਦੇ ਸਰੂਪ ਨੇ ਉਹ ਤੁਹਾਡੇ ਉੱਤੇ ਹੋਣੇ ਚਾਹੀਦੇ ਨੇ। ਕਿਸੇ ਜਿਵੇਂ ਆਪਣੇ ਅਲੱਗ ਜਗ੍ਹਾ ਬਣਾਈ ਹੁੰਦੀ ਹੈ ਨਾ, ਉੱਥੇ ਤੁਸੀਂ ਮਹਾਰਾਜ ਦੇ ਸਰੂਪ ਰੱਖਿਆ ਕਰੋ ਜਾਂ ਗੁਟਕਾ ਸਾਹਿਬ ਜੋ ਵੀ ਤੁਹਾਡੇ ਜਿੱਥੇ ਜੋਤ ਧੂਫ ਕਰਦੇ ਆ, ਤੁਸੀਂ ਜਿਹੜਾ ਆਸਣ ਆਪਣਾ ਉਹ ਨੀਚੇ ਲਾਇਆ ਕਰੋ। ਨੀਚੇ ਲਾ ਕੇ ਆਸਣ ਰੱਖਣਾ ਜੀ, ਸੁੱਚਾ ਆਸਣ ਹੋਣਾ ਚਾਹੀਦਾ, ਤੁਹਾਡੇ ਬਸਤਰ ਵੀ ਸੁੱਚੇ ਹੋਣੇ ਚਾਹੀਦੇ ਨੇਗੇ, ਠੀਕ ਆ ਜੀ। ਗੁਰੂ ਮਹਾਰਾਜ ਨੂੰ ਜਦੋਂ ਤੁਸੀਂ ਅਰਦਾਸ ਬੇਨਤੀ ਕਰਦੇ ਹੋ, ਕੋਲੇ ਜਲ ਰੱਖਦੇ ਹੋ, ਤਾਂ ਤੁਹਾਡੇ ਜਿਹੜੇ ਬਸਤਰ ਆ ਉਹ ਵੀ ਤੁਹਾਡੇ ਸੁੱਚੇ ਹੋਣੇ ਚਾਹੀਦੇ, ਜਿਹੜੇ ਤੁਹਾਡੇ ਆਪਦੇ ਤੁਸੀਂ ਪਾਉਣੇ ਆ। ਤੇ ਤੁਸੀਂ ਜਿਹੜਾ ਤੁਸੀਂ ਆਸਣ ਨੀਚੇ ਲਾਉਣਾ ਉਹ ਵੀ ਤੁਹਾਡਾ ਸੁੱਚਾ ਹੋਣਾ ਚਾਹੀਦਾ ਆ। ਵੀਡੀਓ ਵਧੀਆ ਲੱਗੀ ਜੀ, ਵੀਡੀਓ ਨੂੰ ਲਾਈਕ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ